ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਹਾਂ ਠੀਕ ਆ ਬਈ।
ਵਧੀਆ ਚੱਲਦਾ ਕੰਮ ਕਾਰ?
ਹਾਂ ਹਾਂ ਬਈ, ਪੂਰਾ ਵਧੀਆ ਚੱਲਦਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਲਵਪ੍ਰੀਤ ਆ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਸਰੀਏ ਵਾਲੀ ਸੜਕ ਤੇ ਘਰ ਆ ਆਪਣਾ।
ਨੇੜੇ ਬਾਈ। ਠੀਕ ਹੈ ਬਾਈ।
ਨੇੜੇ ਭਗਤਾ ਭਾਈ ਕਾ ਸ਼ਹਿਰ ਤੇ ਇੱਕ ਬਰਗਾੜੀ ਆ, ਇੱਧਰ ਬਾਜਾ ਖਾਨਾ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਹੈ?
ਹਾਂ, ਇਹ ਦੂਜਾ ਸੂਆ ਸੂਈ ਆ ਬਈ ਓਰੀਜਨਲ।
ਕਦੋਂ ਸੂਈ ਹੈ ਬਾਈ?
ਇਹ ਬਈ ਗਿਆਰਾਂ ਵੱਜ ਕੇ ਤੇਰਾਂ ਮਿੰਟ ਤੇ ਮੈਂ ਤੈਨੂੰ ਫੋਨ ਲਾਇਆ ਸੀਗਾ, ਇਹ ਉਦੋਂ ਸੂਈ ਆ, ਹੁਣ ਗਿਆਰਾਂ ਬਵੰਜਾ ਹੋ ਗਿਆ।
ਹੂੰ
ਦਿਖਾ ਵੀ ਦੇ, ਆਪਾਂ ਤੈਨੂੰ ਫੋਨ ਲਾਇਆ ਸੀ ਉਦੋਂ ਵੀ ਐਂ ਆ, ਆਪਾਂ ਝੂਠ ਜੇ ਮਾਰ ਕੇ ਰਾਜੀ ਨਹੀਂ।
ਹੂੰ
ਆਵੇ ਗਿਆਰਾਂ ਵੱਜ ਕੇ ਤੇਰਾਂ ਮਿੰਟ ਤੇ ਆਪਾਂ ਤੈਨੂੰ ਫੋਨ ਲਾਇਆ ਸੀਗਾ।
ਠੀਕ ਆ ਬਾਈ। ਹੂੰ ਉਦੋਂ ਸੂਈ ਆ।
ਹਾਂ ਹਾਂ, ਇਹ ਸੂਈ ਨੂੰ ਬਈ ਵੇਲ ਬਵੰਜਾ, ਉਹ ਬਸ ਅੱਧਾ ਘੰਟਾ ਲਾ ਲਾ।
ਜੇਰ ਪੈਣੀ ਆ ਜੀ। ਘੰਟਾ ਅੱਧਾ ਘੰਟਾ।
ਹਾਂ, ਆ ਬੱਚੀ ਦਿੱਤੀ ਆ ਇਹਨੇ।
ਤੇ ਬੱਚਾ ਕੀ ਆ? ਬੱਚੀ ਦੇ ਚੰਗੀ ਆ ਨਾ ਉਹ?
ਹਾਂ ਹਾਂ, ਬੱਚੀ ਚੰਗੀ ਆ, ਕੱਦ ਕਾਠ ਵਾਲੀ ਆ।
ਹੂੰ ਤੇ ਬੌਲਾ ਕੱਢਿਆ ਜਾਂ ਨਹੀਂ?
ਹੂੰ ਬਈ ਯਾਰ ਬੋਲਾ ਮੈਂ ਦੋ ਕੁ ਕਿਲੋ ਹੀ ਕੱਢਿਆ, ਐਵੇਂ ਗੱਪ ਮਾਰਦੀ ਏ, ਪੰਜ ਛੇ ਕਿਲੋ ਕੱਢਿਆ ਹਨਾ।
ਹੂੰ
ਚਵਾਈ ਚੂਈ ਦੀ ਨੰਬਰ ਇੱਕ ਆ, ਮੋਟੀ ਧਾਰ ਆ ਪੂਰੀ, ਥਣ ਥੁਣ ਬਹੁਤ ਚੰਗਾ ਲੱਗਿਆ।
ਠੀਕ ਆ। ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਕਲਣੇ ਪੂਰੇ ਗੈਪ।
ਫੀਤੇ ਨਾਲ ਮੈਨ ਵਾਲੇ ਥਾਂ ਨਹੀਂ ਲੱਗਿਆ ਬਈ, ਫੁੱਟ ਫੁੱਟ ਦੀ ਵਿੱਥ ਤੇ ਹੋਣਗੇ ਚਾਰੇ।
ਹੂੰ ਸਹੀ ਗੱਲ ਆ। ਖੋਲਿਓ ਬਈ, ਤੋਰ ਕੇ ਦਿਖਾਇਓ।
ਚਲ ਬੱਤੇ ਮਗਰ ਨੂੰ ਹੋ,
ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਅਡਰ ਦੇਖੋ ਬਾਈ, ਅਡਰ ਬੜਾ ਚੰਗਾ ਗਰਮਾ ਜਿਹਾ ਨਾ।
ਇਧਰੋਂ ਖੋਲਦੇ ਆ, ਬੱਚੇ ਦਾ ਕਰਦੀ ਨਾ ਥੋੜਾ ਜਿਹਾ।
ਹੂੰ ਖੋਲ ਦੇ ਕੋਈ ਨੀ।
ਚਲੋ ਓਏ
ਬੱਚਾ ਮਗਰ ਬੱਚੀ ਆ, ਬੱਚੀ ਵੀ ਚੰਗੀ ਆ ਬਈ, ਕੱਦ ਕਾਠ ਵਾਲੀ ਬੱਚੀ ਹੈਗੀ। ਬਾਕੀ ਤੋਰਾ ਤਾਰਾ ਦਿਖਾਉਂਦੇ ਆ।
ਆਇਆ।
ਚਵਾਈ ਚਵਾਈ ਦੀ ਕਿਵੇਂ ਨਿਕਲੀ?
ਬਈ ਯਾਰ ਪੂਰੀ ਮੋਟੀ ਧਾਰ ਆ, ਚਵਾਈ ਤੋਂ ਤਾਂ ਬੰਦਾ ਹਿੱਲ ਹੀ ਨਹੀਂ ਸਕਦਾ, ਇੰਨੀ ਵਧੀਆ, ਚਾਹੇ ਨਿੱਕਾ ਜਵਾਕ ਚੋਲੇ, ਇੰਨੀ ਵਧੀਆ ਧਾਰ ਆ।
ਹੂੰ ਠੀਕ ਆ। ਚਵਾਈ ਤਾਂ ਬਾਈ ਕਹਿੰਦਾ ਨੰਬਰ ਇੱਕ ਆ, ਪੂਰੀ ਪੋਲੀ ਧਾਰ ਆ। ਤੋਰਾ ਤਾਰਾ ਦੇਖੋ।
ਐ ਨਹੀਂ ਬਈ, ਵੀਡੀਓ ਦੇ ਸਬੂਤ ਆ, ਜੇ ਭਫਾਰਾ ਪੈਂਦਾ ਹੋਵੇ, ਛਿੱਟਾ ਹੋਵੇ, ਗਾਂ ਫ੍ਰੀ ਚ ਦੇਊਂਗਾ।
ਹੂੰ ਠੀਕ ਆ।
ਹਾਂ, ਇਹ ਬੰਦਾ ਬਾਈ ਰਿਕਾਰਡ ਕਰ ਲਿਆ ਆਪਣੀ।
ਹੂੰ ਠੀਕ ਆ ਬਾਈ। ਹੂੰ
ਜੇ ਗੰਨੇ ਵਰਗੀ ਧਾਰ ਨਾ ਹੋਵੇ ਤਾਂ ਵੀ ਕਹਦੇ ਆਪਾਂ ਨੂੰ, ਜੇ ਚਵਾਈ ਟਾਈਟ ਹੋਵੇ ਤਾਂ ਵੀ ਗਾਂ ਮੁਫਤ ਹੀ ਦੇਊਂਗਾ।
ਹੂੰ ਠੀਕ ਆ ਬਾਈ।
ਹਾਂ, ਐ ਨਹੀਂ ਬਈ ਆਪਾਂ ਮੁੱਲ ਘੱਟ ਨਹੀਂ ਕਰਦੇ, ਆਪਾਂ ਗਾਂ ਫ੍ਰੀ ਚ ਦੇਵਾਂਗੇ।
ਸੁਨੱਖੀ ਆ। ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਨਾ?
ਇਹ ਮੁੱਲ ਪਚਾਸੀ ਆ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ।
ਇੱਕ ਵਾਰ ਫੇਰ ਤੋਰਦੀ ਆ ਮੜੀ ਜੀ, ਇੱਕ ਵਾਰ ਦਿਖਾ ਦੇ ਮੜੀ ਫੇਰ।
ਪਚਾਸੀ ਬਹੁਤ ਕੋਈ ਨਹੀਂ, ਓਕੇ ਬਾਈ। ਪਚਾਸੀ ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਤੋਰੇ ਤਾਰੇ ਦੀ ਚੰਗੀ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਸੂਈ ਸਵਾਈ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਦੇਊਗੀ ਬਈ ਇਹ ਤੇਈ ਤੋਂ ਬਾਈ ਤੋਂ ਤੇਈ ਦੇ ਸੰਨ ਚ ਦੇਊ।
ਹੂੰ ਅਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ।
ਹਾਂ, ਪੂਰਾ ਫੈਕਸ ਹਵਾਨਾ ਬਈ।
ਸਹੀ ਗੱਲ ਆ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ।
ਆ ਇਧਰੋਂ ਵੀ ਦਿਖਾ ਦੇ। ਐ ਨਹੀਂ ਬਈ ਮਗਰਲੇ ਥਣ ਨਹੀਂ ਆਪਸ ਚ ਜੁੜਦੇ, ਜੇ ਮੂਹਰਲੇ ਨਹੀਂ ਜੁੜਦੇ ਬਈ, ਉਹ ਕੰਮ ਨਹੀਂ।
ਹੂੰ ਹੂੰ ਸਹੀ ਗੱਲ ਆ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗੇ। ਕਿਆ ਬਾਤ ਆ, ਸਾਫ ਸੁਥਰੀ ਆ ਨਾ ਵੜ ਪੂਰੀ।
ਹਾਂ, ਐ ਨਹੀਂ ਯਾਰ ਕਿਸੇ ਟੋਕ ਵਾਲੀ ਤਾਂ ਹੈ ਨਹੀਂ ਬਈ।
ਸਹੀ ਗੱਲ ਆ।
ਇਹ ਕਿਹੜਾ ਸੂਆ ਸੂੰਦੀ ਹੈ ਬਈ?
ਇਹ ਵੀ ਦੂਜਾ ਸੂਆ ਹੀ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ ਇਹ?
ਇਹਦਾ ਬਈ ਯਾਰ ਬਸ ਦੋ ਚਾਰ ਦਿਨ ਹੀ ਲਊਗੀ।
ਦੋ ਚਾਰ ਦਿਨ।
ਹਾਂ।
ਕੀ ਰਿਕਾਰਡ ਆ ਦੁੱਧ ਦਾ?
ਇਹ ਦੁੱਧ ਬਈ ਯਾਰ ਬਾਰਾਂ ਤੇਰਾਂ ਕਿਲੋ ਦਿੰਦੀ ਹੁੰਦੀ ਐ, ਐਵੇਂ ਆਪਾਂ ਕਹਿ ਦਈਏ ਪੰਦਰਾਂ ਕਿਲੋ ਦਊ, ਚੌਦਾਂ ਕਿਲੋ ਹਨਾ, ਉਹ ਤਾਂ ਲੋਕਾਂ ਦੀ ਜ਼ਬਾਨ ਜਿਹਦੀ ਚੜ ਗਿਆ ਹੁਣ।
ਹੂੰ, ਉਹ ਠੰਡੀ ਆ ਵਧੀਆ।
ਹਾਂ, ਉਹ ਠੀਕ ਆ, ਜੇਲੀਆ ਵੀ ਗਾਲਾ ਗੂਲਾ ਕਰੀ ਜਾਂਦੀ ਆ।
ਹੂੰ ਹੂੰ
ਇਹ ਆਏ ਆ ਬਈ ਅੱਜ ਆ ਦਿਨ ਸ਼ਨੀਵਾਰ ਆ, ਜੇ ਆ ਆਪਣੀ ਵੀਡੀਓ ਬਸ ਆਥਣ ਨੂੰ ਤਾਂ ਆਜੂ ਹਨਾ, ਤੇ ਬਸ ਨਹੀਂ ਕੱਲ ਨੂੰ ਇਹ ਆਪਾਂ ਮੰਡੀ ਤੇ ਪਾ ਦੇਣੀ ਆ।
ਹੂੰ ਹੂੰ
ਇਹ ਬੰਦਾ ਇਹਦਾ ਤਾਂ ਅੱਜ ਦਾ ਦਿਨ ਹੀ ਆ, ਬਸ ਫੋਨ ਲਾਵੇ।
ਠੀਕ ਆ ਬਾਈ।
ਹਾਂ, ਕੱਲ ਨੂੰ ਐਤਵਾਰ ਦੀ ਡੱਬ ਵਾਲੀ ਮੰਡੀ ਆ ਨਾ।
ਹੂੰ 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 ਤੇ ਮੁੱਲ ਕੀ ਇਹਦਾ ਜਾਇਜ਼ ਹੈ ਫਿਰ?
ਹਾਂ। ਇਹ ਮੁੱਲ ਆਪਾਂ ਯਾਰ ਅਠਾਈ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਮੌਕੇ ਤੇ ਕਰ ਦਾਂਗੇ।
ਅਠਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।